ਇਮੀਗ੍ਰੇਸ਼ਨ ਦੇ ਸੰਬੰਧ ਦੇ ਵਿੱਚ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੁਣੀ ਐਲੋਨ ਮਸਕ ਤੇ ਰਾਮਾਸਵਾਮੀ ਦੇ ਹੱਕ ਦੇ ਵਿੱਚ ਆ ਗਏ ਆ।
ਹੂੰ ਹੂੰ
ਡੋਨਲਡ ਟਰੰਪ ਉਹਨਾਂ ਨੇ ਕਿਹਾ ਵੀ ਬਹੁਤ ਸਾਰੇ ਐਚ ਵਨ ਬੀ ਵੀਜ਼ਾ ਵਾਲੇ ਲੋਕ ਮੇਰੀਆਂ ਪ੍ਰਾਪਰਟੀਆਂ ਦੇ ਉੱਤੇ ਕੰਮ ਕਰਦੇ ਹੈਗੇ, ਮੇਰੇ ਬਿਜ਼ਨਸ ਦੇ ਉੱਤੇ ਕੰਮ ਕਰਦੇ ਹੈਗੇ ਆ।
ਜੀ
ਕਹਿੰਦੇ ਵੀ ਮੈਂ ਐਚ ਵਨ ਬੀ ਵੀਜ਼ਾ ਦੇ ਵਿੱਚ ਯਕੀਨ ਕਰਦਾ ਆ ਤੇ ਮੈਂ ਇਸ ਨੂੰ ਪਿਛਲੇ ਸਮੇਂ ਦੇ ਵਿੱਚ ਕਾਫੀ ਯੂਜ਼ ਕੀਤਾ ਹੈ।
ਜੀ।
ਹਾਲਾਂਕਿ ਐਲੋਨ ਮਸਕ ਪਹਿਲੇ ਦਿਨ ਤੋਂ ਇਹ ਕਹਿੰਦੇ ਆ ਵੀ ਜੇ ਅਮਰੀਕਾ ਨੇ ਟੌਪ ਤੇ ਰਹਿਣਾ ਹੈ ਤੇ ਪੂਰੀ ਦੁਨੀਆ ਦੇ ਵਿੱਚੋਂ ਜਿਹੜਾ ਟੈਲੈਂਟ ਆ ਉਹ ਸਾਨੂੰ ਲਿਆਉਣਾ ਚਾਹੀਦਾ ਹੈਗਾ। ਉਹ ਕਹਿੰਦੇ ਵੀ ਲੀਗਲ ਇਮੀਗ੍ਰੇਸ਼ਨ ਦੇ ਟੈਲੈਂਟ ਜਿਹੜਾ ਹੈਗਾ ਆ ਉਹਦੇ ਮੈਂ ਹੱਕ ਦੇ ਵਿੱਚ ਹੈਗਾ। ਹਾਂ, ਜੋ ਲੋਕ ਟਰੰਪ ਉਹਨਾਂ ਦੇ ਹੋਰ ਸਪੋਰਟਰ ਆ ਮੈਗਾ ਪਾਰਟੀ ਦੇ, ਉਹਨਾਂ ਨੂੰ ਜਿੱਦਾਂ ਕਾਫੀ ਮਾੜਾ ਵੀ ਕਿਹਾ ਵੀ ਇਹ ਬਿਨਾਂ ਕਿਸੇ ਗੱਲ ਤੇ ਇਹਨਾਂ ਨੇ ਕਰਨਾ ਕੁਛ ਨਹੀਂ ਹੁੰਦਾ, ਲੱਤ ਵਿੱਚ ਫਸਾਉਂਦੇ ਹੈਗੇ ਆ।
ਹੂੰ ਹੂੰ ਜੀ ਜੀ।
ਇੱਕ ਤਰ੍ਹਾਂ ਤਾਂ ਲੌਰੀ ਜਿਹੜੀ ਹੈਗੀ ਆ ਉਹਦਾ ਤਾਂ ਅਕਾਊਂਟ ਹੀ ਜਿਹੜਾ ਆ ਉਹਨਾਂ ਨੇ ਫਰੀਜ਼ ਕਰ ਦਿੱਤਾ ਹੈਗਾ।
ਹੂੰ
ਸੋ ਟਰੰਪ ਹੁਣਾਂ ਦੇ ਐਚ ਵਨ ਵੀਜ਼ੇ ਦੇ ਸਪੋਰਟ ਦੇ ਵਿੱਚ ਆ ਜਾਣਾ ਐਲੋਨ ਮਸਕ ਤੇ ਰਾਮਾਸਵਾਮੀ ਦੇ, ਸੋ ਇਹ ਤੋਂ ਲੱਗਦਾ ਆ ਵੀ ਜਿਹੜਾ ਐਚ ਵਨ ਬੀ ਵੀਜ਼ੇ ਦੇ ਉੱਤੇ ਲੋਕ ਆਉਂਦੇ ਆ ਉਹ ਇੱਦਾਂ ਹੀ ਚੱਲਦਾ ਰਹੂਗਾ, ਕਿਉਂਕਿ ਉਹਨਾਂ ਨੇ ਖੁਦ ਕਿਹਾ ਵੀ ਮੈਂ ਜੋ ਆਪਣੇ ਬਿਜ਼ਨਸ ਦੇ ਉੱਤੇ ਕਈ ਵਾਰ ਜਿਹੜੇ ਐਚ ਵਨ ਬੀ ਵੀਜ਼ੇ ਵਾਲੇ ਵਰਕਰਸ ਆ ਉਹ ਯੂਜ਼ ਕੀਤੇ ਹੈਗੇ ਆ। ਤੇ ਮੈਗਾ ਜਿਹੜੇ ਹਾਰਡ ਲਾਈਨਰ ਆ ਉਹ ਟਰੰਪ ਉਹਨਾਂ ਨੂੰ ਇਹ ਕਹਿੰਦੇ ਆ ਵੀ ਜਿਹੜੇ ਯੂ ਐਸ ਵਰਕਰਸ ਆ ਉਹਨਾਂ ਨੂੰ ਪ੍ਰਮੋਟ ਕੀਤਾ ਜਾਵੇ ਤੇ ਇਮੀਗ੍ਰੇਸ਼ਨ ਦੇ ਉੱਤੇ ਸਖਤ ਜਿਹੜੀਆਂ ਰੀਸਟ੍ਰਿਕਸ਼ਨਸ ਲਾਈਆਂ ਜਾਣ। ਤੇ ਈਵਨ ਮਸਕ ਉਹਨਾਂ ਨੇ ਤਾਂ ਜਿਹੜੇ ਲੋਕ ਇਦਾਂ ਦਾ ਰੌਲਾ ਪਾਉਂਦੇ ਸੀ ਉਹਨਾਂ ਨੂੰ ਐਫ ਸ਼ਬਦ ਵੀ ਜਿਹੜਾ ਵਰਤਿਆ ਸੀ, ਗਾਲ ਵੀ ਕੱਢੀ ਸੀਗੀ।
ਹੂੰ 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 ਹੂੰ
ਤੇ ਉਹ ਕਹਿੰਦੇ ਵੀ ਇਹਨਾਂ ਨੇ ਕੁਝ ਕਰਨਾ ਨਹੀਂ ਹੁੰਦਾ ਲਾਈਫ ਦੇ ਵਿੱਚ ਤੇ ਇਹ ਚਾਹੁੰਦੇ ਨਹੀਂ ਵੀ ਅਮਰੀਕਾ ਦੁਨੀਆ ਦਾ ਪਾਵਰਫੁਲ ਜਿਹੜਾ ਮੁਸਕ ਜਿਹੜਾ ਮੁਲਕ ਬਣੇ।
ਹੂੰ
ਮਸਕ ਉਹਨਾਂ ਨੇ ਕਿਹਾ, "The reason I'm in America along with so many critical people who built SpaceX, Tesla and hundreds of other companies that made America strong is because of H one B." ਸੋ ਸਰੋਤਿਆਂ ਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਜਿਹੜੇ ਐਲੋਨ ਮਸਕ ਆ ਇਹ ਸਾਊਥ ਅਫਰੀਕਾ ਦੇ ਰਹਿਣ ਵਾਲੇ ਆ, ਐਚ ਵਨ ਵੀਜ਼ੇ ਤੇ ਹੀ ਇਹ ਇੱਥੇ ਆਏ ਸੀ ਤੇ ਬਾਅਦ ਦੇ ਵਿੱਚ ਇਹਨਾਂ ਨੇ ਜਿਹੜੀ ਟੈਸਲਾ, ਸਪੇਸ ਐਕਸ, ਹੋਰ ਕੰਪਨੀਆਂ ਜਿਹੜੀਆਂ ਬਣਾਈਆਂ। ਪਿਛਲੇ ਦਿਨਾਂ ਦੇ ਵਿੱਚ ਇੱਕ ਰਿਪੋਰਟ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਸੰਬੰਧ ਦੇ ਵਿੱਚ ਵੀ ਆਈ ਸੀ, ਕਿਉਂਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਜਿਹੜਾ ਹੈੱਡ ਆ ਉਹ ਭਾਰਤੀ ਮੂਲ ਦਾ ਬੰਦਾ ਜਿਹੜਾ ਆ ਉਹ ਟਰੰਪ ਉਹਨਾਂ ਨੇ ਨੋਮੀਨੇਟ ਕੀਤਾ, ਜਿਸ ਤੋਂ ਬਾਅਦ ਉਹਨਾਂ ਦੇ ਸਪੋਰਟਰ ਜਿਹੜੇ ਕਾਫੀ ਔਖੇ ਹੋਏ ਹੈਗੇ ਆ। ਤੇ ਉਹ ਉਹਨਾਂ ਨੇ ਇਹ ਕਿਹਾ ਸੀ ਵੀ ਅਮਰੀਕਾ ਦੇ ਵਿੱਚ ਸੰਤਾਲੀ ਕੰਪਨੀਆਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੀਆਂ ਨਵੀਆਂ ਬਣੀਆਂ, ਜਿਨ੍ਹਾਂ ਚੋਂ ਅਠਾਈ ਜਿਹੜੇ ਆ ਉਹ ਇਮੀਗ੍ਰੈਂਟਸ ਨੇ ਜਿਹੜੀਆਂ ਬਣਾਈਆਂ ਹੈਗੀਆਂ ਆ। ਸੋ ਟੈਕ ਬਿਲੀਨੀਅਰ ਨੇ ਜਿਹੜੇ ਮੈਗਾ ਡਾਈਹਰਡਸ ਆ, ਜਿਨ੍ਹਾਂ ਵਿੱਚ ਲੌਰਾ ਲੂਮਰ ਆ, ਐਨ ਕੋਲਟਰ ਆ, ਉਹਨਾਂ ਦਾ ਜਿਹੜਾ ਕਾਫੀ ਕ੍ਰਿਟਿਸਾਈਜ਼ ਕੀਤਾ ਹੈਗਾ। ਲੌਰਾ ਲੂਮਰ ਠੀਕ ਆ, ਬਹੁਤ ਸਾਰੇ ਲੋਕ ਐਗਰੀ ਵੀ ਕਰਦੇ ਆ ਵੀ ਐਚ ਵਨ ਬੀ ਵੀਜ਼ਾ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ। ਆਪਾਂ ਵੀ ਕਹਿੰਦੇ ਆ ਵੀ ਅਮਰੀਕਾ ਦੇ ਵਿੱਚ ਜਿਹੜੀ ਪ੍ਰਾਇਓਰਟੀ ਆ ਉਹ ਅਮਰੀਕਨ ਸਿਟੀਜ਼ਨ ਨੂੰ ਹੋਣੀ ਚਾਹੀਦੀ ਹੈ, ਅਮਰੀਕਾ ਫਸਟ ਹੋਣਾ ਚਾਹੀਦਾ। ਪਰ ਇੱਕ ਲੌਰਾ ਲੂਮਰ ਵਰਗੀ ਜਿਹੜੀ ਸਪੋਰਟਰ ਆ, ਜਿਹਦੇ ਛੇ ਮਿਲੀਅਨ ਦੇ ਕਰੀਬ ਇੰਸਟਾਗ੍ਰਾਮ ਜਾਂ ਟਵਿੱਟਰ ਦੇ ਉੱਤੇ ਫਾਲੋਅਰਸ ਆ, ਉਹਦਾ ਇਹ ਕਹਿਣਾ ਵੀ ਦੇਖੋ ਜੀ, ਇਹ ਜੇ ਇੰਨੇ ਹੀ ਸਮਾਰਟ ਹੈਗੇ ਆ ਤੇ ਇਹਨਾਂ ਦੇ ਮੁਲਕ ਦੇ ਵਿੱਚ ਕਿੰਨਾ ਗੰਦ ਹੈਗਾ ਆ, ਜੇ ਉਹ ਉਹ ਤੁਸੀਂ ਜਿਹੜਾ ਬਦਨਾਮ ਕਰਨਾ ਆ, ਉਹ ਇੱਕ ਮਾੜੀ ਗੱਲ ਹੈਗੀ ਆ। ਉਹ ਤਾਂ ਹੁਣ ਆਪਾਂ ਵੀ ਕਹਿ ਸਕਦੇ ਆ ਵੀ ਆਪਾਂ ਕੋਈ ਇੰਡੀਆ ਦੇ ਸਪੋਰਟਰ ਨਹੀਂ ਹੈ, ਠੀਕ ਆ, ਉੱਥੇ ਗਰੀਬੀ ਵੀ ਬਹੁਤ ਆ, ਪਰ ਇੱਥੇ ਵੀ ਜਦੋਂ ਦੇਖਦੇ ਆ ਓਕਲੈਂਡ ਚੋਂ ਸੈਕਰਾਮੈਂਟੋ ਚ ਲੰਘੋ ਤਾਂ ਫਿਰ ਸੈਨ ਫਰਾਂਸਿਸਕੋ ਤੁਹਾਨੂੰ ਕੀ ਹਾਲ ਦਿਸੂਗਾ, ਹਨਾ।
ਜੀ ਬਿਲਕੁਲ।
ਸੋ ਇਸੇ ਤਰ੍ਹਾਂ ਸਟੀਵ ਬੈਨਨ, ਉਹ ਪਿੱਛੇ ਜਿਹੇ ਜੇਲ੍ਹ 'ਚ ਵੀ ਜਾ ਕੇ ਆਏ ਸੀ, ਜਿਹੜੇ ਟਰੰਪ ਉਹਨਾਂ ਦੇ ਸਪੋਰਟਰ ਆ, ਮੈਗਾ ਦੇ ਡਾਈ ਹਾਰਟ ਸਪੋਰਟਰ ਹੈਗੇ ਆ, ਉਹਨਾਂ ਨੇ ਇਲੋਨ ਮਸਕ ਦੇ ਲਈ ਜਿਹੜਾ ਟੋਡਲਰ ਸ਼ਬਦ ਵਰਤਿਆ ਸੀ ਵੀ ਉਹਨਾਂ ਨੂੰ ਚਾਈਲਡ ਪ੍ਰੋਟੈਕਟਿਵ ਸਰਵਿਸ ਜਿਹੜੀ ਆ ਦੇਣੀ ਚਾਹੀਦੀ ਸੀ, ਮਜ਼ਾਕ ਕਰਕੇ।
ਹੂੰ
ਤੇ ਵਿਵੇਕ ਰਾਮਾਸਵਾਮੀ ਤੇ ਇਲੋਨ ਮਸਕ, ਇਹਨਾਂ ਦਾ ਕਾਫੀ ਹੋਲਡ ਆਪਾਂ ਕਹਿ ਸਕਦੇ ਆ। ਮੈਨੂੰ ਤਾਂ ਕਈ ਵਾਰ ਇੱਦਾਂ ਲੱਗਦਾ ਵੀ ਜਿਹੜਾ ਵਾਈਸ ਪ੍ਰੈਜ਼ੀਡੈਂਟ ਆ ਉਹਦਾ ਨਾਂ ਹੀ ਭੁੱਲ ਗਏ ਲੋਕ, ਤੇ ਇਹ ਦੋ ਜਾਣਿਆਂ ਦਾ ਨਾਮ ਜ਼ਿਆਦਾ ਆਉਂਦਾ ਆ, ਰਾਮਾਸਵਾਮੀ ਦਾ ਤਾਂ ਇਲੋਨ ਮਸਕ ਦਾ।
ਸਹੀ, ਬਿਲਕੁਲ ਜੀ, ਬਿਲਕੁਲ।
ਤੇ ਪ੍ਰੈਜ਼ੀਡੈਂਟ ਟਰੰਪ ਤੋਂ ਬਾਅਦ ਇਹਨਾਂ ਦਾ ਕਾਫੀ ਜ਼ਿਆਦਾ ਜਿਹੜਾ ਹੋਲਡ ਆ ਹੁਣ ਆਉਣ ਵਾਲੇ ਐਡਮਿਨਿਸਟ੍ਰੇਸ਼ਨ 'ਚ ਰਹੂਗਾ।
ਹੂੰ ਹੂੰ
ਸੋ ਰਾਮਾਸਵਾਮੀ ਦਾ ਵੀ ਕਾਫੀ ਵਿਰੋਧ ਹੋਇਆ ਸੀ ਜਦੋਂ ਉਹਨਾਂ ਸਟੇਟਮੈਂਟ ਦਿੱਤੀ ਸੀ ਵੀ ਨਿਆਣਿਆਂ ਨੂੰ ਤੁਸੀਂ ਜਿਹੜਾ ਫੋਕਸ ਉਹਨਾਂ ਦਾ ਜਿਹੜਾ ਪੜ੍ਹਾਈ ਤੇ ਗੇਮਾਂ ਤੇ ਚਾਹੀਦਾ, ਖੇਲਣ ਤੇ, ਨਾ ਕਿ ਜਿਹੜੀਆਂ ਵੀਡੀਓ ਗੇਮਸ ਆ ਜਾਂ ਫੋਨ ਆ ਉਹਨਾਂ ਦੇ ਉੱਤੇ ਚਾਹੀਦਾ। ਉਹ ਤੋਂ ਬਾਅਦ ਕਾਫੀ ਲੋਕਾਂ ਨੇ ਜਿਹੜਾ ਆ ਉਹਨਾਂ ਦਾ ਵਿਰੋਧ ਵੀ ਕੀਤਾ ਸੀ। ਸੋ ਇਲੀਗਲ ਇਮੀਗ੍ਰੇਸ਼ਨ ਦਾ ਮੁੱਦਾ ਐਚ ਵਨ ਬੀ ਵੀਜ਼ੇ ਦੇ ਦੁਆਲੇ ਬਹੁਤ ਜ਼ਿਆਦਾ ਜਿਹੜਾ ਘੁੰਮ ਗਿਆ। ਐਚ ਵਨ ਬੀ ਵੀਜ਼ੇ ਵਾਲੇ ਲੋਕ ਜਿਹੜੇ ਆ ਉਹ ਕਾਫੀ ਜ਼ੋਰ ਪਾ ਰਹੇ ਪਿਛਲੇ ਸਾਲਾਂ ਤੋਂ ਵੀ ਜਿਹੜਾ ਕੈਪ ਰੱਖਿਆ ਗਿਆ ਕੰਟਰੀ ਵਾਈਜ਼ ਉਹ ਨਹੀਂ ਹੋਣਾ ਚਾਹੀਦਾ, ਓਪਨ ਹੋਣਾ ਚਾਹੀਦਾ, ਕਿਉਂਕਿ ਜਿਹੜੇ ਭਾਰਤੀ ਮੂਲ ਦੇ ਲੋਕ ਆ ਸਭ ਤੋਂ ਜ਼ਿਆਦਾ ਐਚ ਵਨ ਬੀ ਵੀਜ਼ੇ ਦੇ ਵਿੱਚ ਆਉਂਦੇ ਆ। ਉਹ ਕਹਿੰਦੇ ਵੀ ਸਾਨੂੰ ਸੌ ਸੌ ਸਾਲ ਤੱਕ ਲੱਗ ਸਕਦਾ ਹੈਗਾ ਗ੍ਰੀਨ ਕਾਰਡ ਲੈਣ ਦੇ ਲਈ, ਜੋ ਸਿਚੁਏਸ਼ਨ ਚੱਲਦੀ ਹੈਗੀ ਆ, ਕਿਉਂਕਿ ਹਰ ਸਾਲ ਮੈਨੂੰ ਲੱਗਦਾ ਤਿੰਨ ਹਜ਼ਾਰ ਦੇ ਕਰੀਬ ਕੈਪ ਹਰ ਮੁਲਕ ਚੋਂ ਰੱਖਿਆ ਗਿਆ। ਸੋ ਕਈ ਮੁਲਕਾਂ ਚੋਂ ਲੋਕ ਆਉਂਦੇ ਨਹੀਂ, ਸੋ ਉਹਨਾਂ ਦਾ ਜਿਹੜਾ ਗ੍ਰੀਨ ਕਾਰਡ ਆ ਉਹ ਬਹੁਤ ਜਲਦੀ ਹੋ ਜਾਂਦਾ ਹੈਗਾ। ਸੋ ਇਮੀਗ੍ਰੇਸ਼ਨ ਨੂੰ ਲੈ ਕੇ ਇਹ ਮੁੱਦਾ ਜਿਹੜਾ ਆ ਬਹੁਤ ਜ਼ਿਆਦਾ ਇਸ ਟਾਈਮ ਤੱਤਾ ਹੋਇਆ ਹੈ। ਕੋਈ ਵੀ ਅਮਰੀਕਾ ਦੀ ਅਖਬਾਰ ਖੋਲ੍ਹ ਕੇ ਦੇਖ ਲਓ, ਉਹਦੇ ਤੇ ਇਮੀਗ੍ਰੇਸ਼ਨ ਦਾ ਮੁੱਦੇ ਦੀ ਗੱਲਬਾਤ ਹੋ ਰਹੀ ਆ, ਮਾਸ ਡਿਪੋਰਟੇਸ਼ਨ ਦੀ ਗੱਲ ਹੋ ਰਹੀ ਆ, ਕਿਉਂਕਿ ਟਰੰਪ ਐਡਮਿਨਿਸਟ੍ਰੇਸ਼ਨ ਇਹ ਕਹਿ ਰਿਹਾ ਵੀ ਅਸੀਂ ਬਹੁਤ ਵੱਡੀ ਡਿਪੋਰਟੇਸ਼ਨ ਕਰਾਂਗੇ। ਤੇ ਅੱਜ ਇੱਕ ਵਾਲ ਸਟਰੀਟ ਜਰਨਲ ਦਾ ਆਰਟੀਕਲ ਮੈਂ ਪੜ੍ਹ ਰਿਹਾ ਸੀ, ਉਹ ਕਹਿੰਦੇ ਪਈ ਜਿਹੜੀਆਂ ਕੋਰਟਸ ਹੈਗੀਆਂ ਆ ਉਹ ਇੰਨੀਆਂ ਬਿਜੀ ਆ, ਉਹਨਾਂ ਤੋਂ ਡਿਸਾਈਡ ਕਰਨਾ ਜਿਹੜਾ ਇੰਨੀ ਜਲਦੀ ਸੌਖਾ ਨਹੀਂ ਹੈ। ਬਿਲੀਅਨਸ ਆਫ ਡਾਲਰ ਚਾਹੀਦੇ ਆ ਅਮਰੀਕਾ ਨੂੰ ਆਪਣੇ ਫੈਡਰਲ EMPLOYEE hire ਕਰਨ ਦੇ ਲਈ, ਫੈਡਰਲ ਜੱਜਸ ਹਾਇਰ ਕਰਨ ਦੇ ਲਈ, ਕਿਉਂਕਿ ਸਾਢੇ ਤਿੰਨ ਮਿਲੀਅਨ ਲੋਕ ਜਿਹੜੇ ਆ ਉਹਨਾਂ ਦੇ ਕੇਸ ਕੋਰਟ ਦੇ ਵਿੱਚ ਪਏ ਹੈਗੇ ਆ।
ਜੀ।
ਸੋ ਜਿਹੜੀ ਗੱਲ ਟਰੰਪ ਹੋਣੀ ਇਹ ਕਹਿੰਦੇ ਆ ਵੀ ਜੀ ਮਿਲੀਅਨਸ ਆਫ ਲੋਕਾਂ ਨੂੰ ਆਪਾਂ ਡਿਪੋਰਟ ਕਰਾਂਗੇ, ਕਹਿੰਦੇ ਵੀ ਪਹਿਲੀ ਵਾਰੀ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਅਮਰੀਕਾ ਦੇ ਵਿੱਚ ਬਹੁਤ ਵਾਰ ਹੋ ਚੁੱਕਾ ਆ। ਪ੍ਰੈਜ਼ੀਡੈਂਟ ਬਰਾਕ ਓਬਾਮਾ, ਬਹੁਤ ਸਾਰੇ ਲੋਕ ਉਹਨਾਂ ਨੂੰ ਪਸੰਦ ਕਰਦੇ ਆ, ਪਰ ਲੋਕਾਂ ਨੂੰ ਇਹ ਨਹੀਂ ਪਤਾ ਵੀ ਉਹਨਾਂ ਦੇ ਕਾਰਜਕਾਲ ਦੇ ਦੌਰਾਨ ਕਹਿੰਦੇ ਤਿੰਨ ਲੱਖ ਦੇ ਕਰੀਬ ਲੋਕ ਡਿਪੋਰਟ ਕੀਤੇ ਗਏ ਸੀ।
ਹੂੰ।
ਪੋਲੀਟੀਕੋ ਮੈਗਜ਼ੀਨ ਮੈਗਜ਼ੀਨ ਜੋ ਆ ਉਹ ਰਿਪੋਰਟ ਕਰ ਰਿਹਾ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਰਿਪੋਰਟ ਕੀਤੇ ਗਏ ਸੀ, ਡਿਪੋਰਟ ਕੀਤੇ ਗਏ ਸੀ। ਇਸ ਤੋਂ ਬਿਨਾਂ ਇੱਕ Alien Enemies Act of seventeen ninety eight ਆ, ਉਸ ਟਾਈਮ ਤਾਂ ਬਹੁਤ ਸਾਰੇ ਕਹਿੰਦੇ ਮੈਕਸੀਕਨ ਮੂਲ ਦੇ ਜਿਹੜੇ ਲੋਕ ਸਿਟੀਜ਼ਨ ਬੋਰਨ ਵੀ ਸੀ, ਉਹਨਾਂ ਨੂੰ ਵੀ ਚੱਕ ਚੱਕ ਕੇ ਜਿਹੜਾ ਸਿੱਟ ਦਿੱਤਾ ਗਿਆ ਸੀ ਬਾਹਰ, ਕਿਉਂਕਿ ਉਸ ਟਾਈਮ ਟੋਟਲੀ ਅਮਰੀਕਾ ਦੇ ਵਿੱਚ ਡਿਪਰੈਸ਼ਨ ਹੋ ਗਿਆ ਸੀ ਤੇ ਲੋਕਾਂ ਨੂੰ ਰੋਟੀ ਪਾਣੀ ਖਾਣ ਲਈ ਨਹੀਂ ਮਿਲਦਾ ਸੀ ਤੇ ਜੌਬਸ ਹੈ ਨਹੀਂ ਸੀਗੀਆਂ। ਸੋ ਇਸ ਤੋਂ ਬਿਨਾਂ ਹੋਰ ਵੀ ਬਹੁਤ ਵਾਰ ਜਿਹੜੇ ਲੋਕ ਆ ਅਮਰੀਕਾ ਦੇ ਵਿੱਚੋਂ ਡਿਪੋਰਟ ਕੀਤੇ ਜਾ ਚੁੱਕੇ ਆ। ਅਠਾਰਾਂ ਸੌ ਦੇ ਲਾਗੇ ਛਾਗੇ ਆਇਰਿਸ਼ ਐਕਸਪਲਸ਼ਨ ਹੋਇਆ ਸੀਗਾ ਵੱਡੀ ਗਿਣਤੀ ਦੇ ਵਿੱਚ, ਕਹਿੰਦੇ ਨਿਊਯਾਰਕ ਤੇ ਮੈਸਾਚੂਸੈਟਸ ਤੋਂ ਮਿਲੀਅਨਸ ਆਫ ਆਇਰਿਸ਼ ਇਮੀਗ੍ਰੈਂਟਸ ਆਏ ਸੀ ਜਦੋਂ ਆਇਰਲੈਂਡ ਦੇ ਵਿੱਚ ਆਲੂਆਂ ਦਾ ਜਿਹੜਾ ਕਾਲ ਪੈ ਗਿਆ ਸੀ, ਪੋਟੈਟੋ ਫੈਮਿਨ ਆਇਰਲੈਂਡ 'ਚ ਹੋਇਆ ਸੀ ਤੇ ਬਹੁਤ ਜ਼ਿਆਦਾ ਗਰੀਬੀ ਹੋ ਗਈ ਸੀ, ਉਸ ਟਾਈਮ ਤੇ ਇੱਧਰ ਆਏ ਸੀ।
ਜੀ।
ਬਾਅਦ 'ਚ ਉਹਨਾਂ ਨੂੰ ਵੀ ਵੱਡੀ ਗਿਣਤੀ ਦੇ ਵਿੱਚ ਡਿਪੋਰਟ ਕੀਤਾ ਗਿਆ ਸੀਗਾ। ਸੋ ਸਾਊਥ ਅਮਰੀਕਨ ਕੰਟਰੀਜ਼ ਤੋਂ ਵੱਡੀ ਗਿਣਤੀ 'ਚ ਇਸ ਟਾਈਮ ਲੋਕ ਇੱਥੇ ਹੈਗੇ ਆ। ਹਾਲਾਂਕਿ ਪਹਿਲਾਂ ਵੀ ਆਪਾਂ ਦੱਸ ਚੁੱਕੇ ਆ, ਇੰਡੀਅਨਸ ਪੰਜਵੇਂ ਨੰਬਰ ਤੇ ਜਾਂ ਤੀਜੇ ਨੰਬਰ ਤੇ ਆ ਰਹੇ ਆ ਜਿਹੜੇ ਇਲੀਗਲ ਇਮੀਗ੍ਰੈਂਟਸ ਆ ਰਹੇ ਹੈਗੇ ਆ, ਜਿਨ੍ਹਾਂ ਚੋਂ ਸਭ ਤੋਂ ਜ਼ਿਆਦਾ ਜਿਹੜੇ ਗੁਜਰਾਤ ਸਟੇਟ ਤੋਂ ਆ ਰਹੇ ਆ।
ਜੀ।
ਹਾਲਾਂਕਿ ਬਹੁਤ ਸਾਰੇ ਆਪਣੇ ਸੋਚਦੇ ਹੋਣੇ ਸ਼ਾਇਦ Punjabi ਜਿਹੜੇ ਇੱਥੇ ਆ ਰਹੇ ਹੈਗੇ ਆ।
ਹੂੰ।
ਸੋ ਇਹ ਪਹਿਲਾਂ ਵੀ ਹੋਇਆ ਆ ਤੇ ਹੁਣ ਕਿੰਨਾ ਕੁ ਜ਼ਿਆਦਾ ਜਿਹੜਾ ਪ੍ਰੈਜ਼ੀਡੈਂਟ ਟਰੰਪ ਹੋਣੀ ਕਰਨਗੇ, ਇਹ ਹਰ ਰੋਜ਼ ਦੀ ਖਬਰ ਹੁੰਦੀ ਹੈਗੀ ਆ। ਇਹ ਤੁਸੀਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ ਵੀ ਕੀ ਕੁਝ ਵਾਪਰ ਰਿਹਾ ਹੈਗਾ। ਕਈ ਲੋਕ ਡਰ ਵੀ ਕਾਫੀ ਰਹੇ ਹੈਗੇ ਆ ਵੀ ਕਿਸ ਤਰ੍ਹਾਂ ਟਰੰਪ ਹੋਣੀ ਕਰਨਗੇ, ਪਰ ਇਹ ਗੱਲ ਦੀ ਗਰੰਟੀ ਆ ਵੀ ਡੇ ਫਸਟ ਤੋਂ ਜਿਹੜਾ ਬਾਰਡਰ ਆ ਉਹ ਲਗਭਗ ਸ਼ਟਡਾਊਨ ਹੋਊਗਾ, ਕਿਉਂਕਿ ਉਹਨਾਂ ਦੇ ਆਉਣ ਵਾਲੇ ਐਡਮਿਨਿਸਟ੍ਰੇਸ਼ਨ ਦੇ ਵਿੱਚ ਜਿਹੜੇ ਐਡਵਾਈਜ਼ਰਸ ਆ ਉਹ ਕਹਿ ਰਹੇ ਆ ਵੀ ਅਸੀਂ ਡਰੋਨਸ ਯੂਜ਼ ਕਰਾਂਗੇ ਬਾਰਡਰ ਦੇ ਉੱਤੇ, ਚਾਹੇ ਉਹ ਕੈਨੇਡਾ ਵਾਲਾ ਆ ਚਾਹੇ ਮੈਕਸੀਕੋ ਵਾਲਾ ਆ, ਤੇ ਅਸੀਂ ਜਿਹੜੇ ਰੋਬੋਟ ਡੌਗਸ ਆ ਉਹਨਾਂ ਨੂੰ ਯੂਜ਼ ਕਰਾਂਗੇ ਤੇ ਕਾਫੀ ਜ਼ਿਆਦਾ, ਈਵਨ ਟਰੰਪ ਹੁਣੀ ਤਾਂ ਇਹ ਕਿਹਾ ਵੀ ਆਪਾਂ ਮਿਲਟਰੀ ਨੂੰ ਯੂਜ਼ ਕਰਾਂਗੇ। ਸੋ ਆਉਣ ਵਾਲੇ ਸਮੇਂ 'ਚ ਇਲੀਗਲ ਆਉਣਾ ਅਮਰੀਕਾ 'ਚ ਬਹੁਤ ਔਖਾ ਹੋਊਗਾ, ਟੋਟਲੀ ਬੰਦ ਹੋਊਗਾ। ਪਰ ਜਿਹੜੇ ਲੋਕ ਇੱਥੇ ਰਹਿ ਰਹੇ ਆ, ਕਿਸੇ ਤਰ੍ਹਾਂ ਦਾ ਕ੍ਰਾਈਮ ਕਰ ਰਹੇ ਆ, ਉਹਨਾਂ ਦੀ ਜਿਹੜੀ ਆ ਇੱਥੋਂ ਜਲਦੀ ਤੋਂ ਜਲਦੀ ਉਹਨਾਂ ਨੂੰ ਜਹਾਜ਼ ਦੇ ਵਿੱਚ ਚੜਾਇਆ ਜਾਊਗਾ ਵਾਪਸ, ਇਹ ਇਹ ਤਾਂ ਗਰੰਟੀਡ ਆ। ਬਾਕੀ ਜਿਹੜੇ ਜਿਸ ਤਰ੍ਹਾਂ ਉਹ ਕਹਿੰਦੇ ਵੀ ਮਿਲੀਅਨਸ ਆਫ ਲੋਕ ਨੂੰ ਕੱਢਣਾ, ਉਹਦੇ ਲਈ ਕਾਫੀ ਜ਼ਿਆਦਾ ਹਾਰਡ ਹੋਊਗਾ, ਕਿਉਂਕਿ ਸਾਢੇ ਤਿੰਨ ਮਿਲੀਅਨ ਕੇਸ ਤਾਂ ਆਲਰੇਡੀ ਕੋਰਟਸ ਦੇ ਵਿੱਚ ਆ ਤੇ ਕੋਰਟਸ ਬੜੀਆਂ ਸਲੋ ਚੱਲ ਰਹੀਆਂ ਹੈਗੀਆਂ, ਅਨਲੈਸ ਕਿ ਟਰੰਪ ਐਡਮਿਨਿਸਟ੍ਰੇਸ਼ਨ ਬਹੁਤ ਵੱਡੀ ਗਿਣਤੀ ਦੇ ਵਿੱਚ ਨਵੇਂ ਜੱਜਾਂ ਨੂੰ ਹਾਇਰ ਕਰਦਾ ਹੈ।
ਜੀ ਬਿਲਕੁਲ, ਜਿਵੇਂ ਤੁਸੀਂ ਇੱਕ ਅੰਕੜਾ ਦਿੱਤਾ ਸੀਗਾ, ਉਹਦੇ ਵਿੱਚ ਦੋ ਹਜ਼ਾਰ ਨੌ ਤੋਂ ਦੋ ਹਜ਼ਾਰ ਪੰਦਰਾਂ ਤੱਕ ਜਿਹੜੀ ਓਬਾਮਾ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਨੇ ਢਾਈ ਮਿਲੀਅਨ ਬੰਦੇ ਜਿਹੜੇ ਆ ਉਹ ਡਿਪੋਰਟ ਕੀਤੇ ਸੀਗੇ। ਤਿੰਨ ਮਿਲੀਅਨ ਦੇ ਕਰੀਬ ਜਿਹੜੇ ਅੰਕੜਾ ਉਹਦੇ ਮਿਲਦਾ ਜਦੋਂ ਆਪਾਂ ਯੂਐਸ ਕਸਟਮ ਤੇ ਬਾਰਡਰ ਪ੍ਰੋਟੈਕਸ਼ਨ ਜਿਹੜਾ ਸੀਬੀਪੀ ਦਾ ਅੰਕੜਾ ਦੋ ਹਜ਼ਾਰ ਨੌ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਦੇ ਦਰਮਿਆਨ। ਹਰਜੋਤ ਸਿੰਘ ਜੀ, ਇੱਥੇ ਵੇਲਾ ਹੋ ਚੱਲਿਆ ਜੀ ਇੱਕ ਬ੍ਰੇਕ ਦੇ ਲਈ ਰੁਕਣ ਦਾ। ਖਬਰਾਂ ਦਾ ਸਿਲਸਿਲਾ ਆਪਾਂ ਬ੍ਰੇਕ ਤੋਂ ਪਾਰ ਵੀ ਇਸੇ ਤਰ੍ਹਾਂ ਜਾਰੀ ਰੱਖਾਂਗੇ।